ਕਰਾਂਗੇ, ਨੈਸ਼ਨਲ ਹਾਈਵੇ ਬਣਾਉਣ ਵਾਲੇ ਠੇਕੇਦਾਰਾਂ ਨੂੰ ਜਾਨ ਦਾ ਖਤਰਾ ਹੈ, ਜਾਨ ਦਾ ਖਤਰਾ ਹੈ। ਜੰਮੂ ਦਿੱਲੀ ਕਟਰਾ ਨੈਸ਼ਨਲ ਹਾਈਵੇ ਦਾ ਮਾਮਲਾ ਹੈ। N H A I ਅਥਾਰਿਟੀ ਤੇ ਅਥਾਰਿਟੀ ਦੇ ਇੰਜੀਨੀਅਰਸ ਨੂੰ ਸ਼ਰੇਆਮ ਕੈਂਪ ਆਫਿਸ ਦੇ ਵਿੱਚ ਜ਼ਿੰਦਾ ਸਾੜਨ ਦੀ ਧਮਕੀ ਦਿੱਤੀ ਜਾ ਰਹੀ ਹੈ। ਰੀਜਨਲ ਆਫਿਸ ਨੇ ਪੰਜਾਬ ਦੇ ਮੁੱਖ ਸਕੱਤਰ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਤੇ ਸ਼ਿਕਾਇਤ ਤੋਂ ਬਾਅਦ ਮੁੱਖ ਸਕੱਤਰ ਨੇ ਡੀਜੀਪੀ ਪੰਜਾਬ ਨੂੰ ਜ਼ਰੂਰੀ ਦਿਸ਼ਾ ਨਿਰਦੇਸ਼ ਵੀ ਜਾਰੀ ਕਰ ਦਿੱਤੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਐਫ ਆਈ ਆਰ ਤੇ ਜਲਦ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਪੀਐਮ ਨਰਿੰਦਰ ਮੋਦੀ ਨੂੰ ਵੀ ਇਸ ਬਾਬਤ ਸ਼ਿਕਾਇਤ ਕੀਤੀ ਜਾਏਗੀ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪੀਐਮ ਨਰਿੰਦਰ ਮੋਦੀ ਨੂੰ ਵੀ ਇਸ ਬਾਰੇ ਜੋ ਹੈ ਸ਼ਿਕਾਇਤ ਕੀਤੀ ਜਾਏਗੀ। ਕਈ ਅਹਿਮ ਕਦਮ ਚੁੱਕੇ ਜਾਣ ਦੀ ਇੱਥੇ ਜ਼ਰੂਰਤ ਮਹਿਸੂਸ ਹੋ ਰਹੀ ਹੈ, ਕਿਉਂਕਿ ਜ਼ਿੰਦਾ ਜ਼ਿੰਦਾ ਸਾੜਨ ਦੀ ਧਮਕੀ ਦਿੱਤੀ ਜਾ ਰਹੀ ਹੈ। ਰੋਹਿਤ ਸਾਡੇ ਨਾਲ ਜੁੜੇ ਹੋਏ ਨੇ। ਰੋਹਿਤ, ਪੂਰਾ ਮਾਮਲਾ ਕੀ ਹੈ?
ਦੇਖੋ ਗਗਨ, ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚੋਂ ਵੀ ਬਹੁਤ ਸਾਰੇ ਨੈਸ਼ਨਲ ਹਾਈਵੇ ਤਿਆਰ ਹੋ ਰਹੇ ਨੇ ਔਰ ਦਿੱਲੀ ਤੋਂ ਲੈ ਕੇ ਜੰਮੂ, ਕਟੜਾ ਵਾਇਆ ਅੰਮ੍ਰਿਤਸਰ ਹੁੰਦੇ ਹੋਏ ਇੱਕ ਜਿਹੜਾ ਹਾਈਵੇ ਆ ਉਹ ਤਿਆਰ ਹੋ ਰਿਹਾ ਹੈ। ਖਾਸ ਗੱਲ ਇਹਦੇ ਵਿੱਚ ਕੀ ਹੈ ਕਿ ਬਹੁਤ ਸਾਰੇ ਏਰੀਆ ਅਜਿਹੇ ਹੈ ਜਿੱਥੇ ਜ਼ਮੀਨ ਅਕਵਾਇਰ ਹੋ ਚੁੱਕੀ ਹੈ, ਪਰ ਬਹੁਤ ਸਾਰੇ ਏਰੀਆ ਅਜਿਹੇ ਹੈ ਜਿੱਥੇ ਜ਼ਮੀਨ ਅਕਵਾਇਰ ਤਾਂ ਕੀਤੀ ਜਾ ਚੁੱਕੀ ਹੈ, ਉਸ ਦੀ ਪੇਮੈਂਟ ਨਹੀਂ ਹੋਈ ਜਾਂ ਉਸ ਦੀ ਜਿਹੜੀ ਸਪੁਰਦਗੀ ਆ ਉਹ ਹਾਲੇ ਤੱਕ N H A I ਨੂੰ ਨਹੀਂ ਦਿੱਤੀ ਗਈ। ਬਹੁਤ ਸਾਰੀ ਜਗ੍ਹਾ ਦੇ ਉੱਪਰ ਧਮਕੀਆਂ ਜਿਹੜੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ। ਇਸੇ ਚੀਜ਼ ਨੂੰ ਲੈ ਕੇ ਜਿਹੜੀ ਪਹਿਲਾਂ ਵੀ ਕਹਿ ਲਈਏ ਕਿ ਰਿਵਿਊ ਮੀਟਿੰਗਾਂ ਬਹੁਤ ਸਾਰੀਆਂ ਹੋਈਆਂ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਉਹਨਾਂ ਨੇ ਵੀ ਇਸ ਚੀਜ਼ ਦੀ ਅਪਰੋਚ ਕੀਤੀ, ਪਰ ਹੁਣ ਜੋ ਘਟਨਾ ਸਾਹਮਣੇ ਆਈਆਂ ਉਹਨਾਂ ਦੇ ਵਿੱਚੋਂ ਦੋ ਘਟਨਾਵਾਂ, ਇੱਕ ਘਟਨਾ ਉਹ ਹੈ ਜਿਹੜੀ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਹੈ, ਜਦੋਂ ਕਿ ਦੂਸਰੀ ਘਟਨਾ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਹੈ। ਜਲੰਧਰ ਜ਼ਿਲ੍ਹੇ ਦੇ ਵਿੱਚ ਕੀ ਹੁੰਦਾ ਕਿ N H A I ਦੇ ਅਧਿਕਾਰੀਆਂ ਤੇ ਹਮਲਾ ਕਰ ਦਿੱਤਾ ਜਾਂਦਾ। ਲਗਭਗ ਇਹ ਵੀਹ ਜੁਲਾਈ ਦੇ ਆਸ-ਪਾਸ ਦੀ ਘਟਨਾ ਹੈਗੀ, ਪਰ ਇਸ ਦੇ ਬਾਵਜੂਦ ਜਿਹੜੀਆਂ ਤਸਵੀਰਾਂ N H A I ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ, ਟੀਵੀ ਸਕਰੀਨ ਤੇ ਵੀ ਉਹ ਤਸਵੀਰਾਂ ਤੁਹਾਨੂੰ ਦਿਖਾਈ ਦੇਣਗੀਆਂ, ਤਾਂ ਉਸ ਦੇ ਵਿੱਚ ਜਿਹੜਾ ਹਮਲਾ ਹੈਗਾ ਇੰਨਾ ਜ਼ਿਆਦਾ ਕੀਤਾ ਗਿਆ ਕਿ ਉਹਨਾਂ ਦੀਆਂ ਅੱਖਾਂ ਦਾ ਨੁਕਸਾਨ, ਸਿਰ ਦਾ ਨੁਕਸਾਨ ਔਰ ਹੋਰ ਬਹੁਤ ਸਾਰੀਆਂ ਸੱਟਾਂ ਆਈਆਂ ਨੇ ਔਰ ਹਾਲੇ ਤੱਕ ਵੀ ਉਹ ਅਧਿਕਾਰੀ ਜਾਂ ਕਰਮਚਾਰੀ ਨੇ ਜਿਹੜੇ ਉਹ ਹਸਪਤਾਲ ਦੇ ਅੰਦਰ ਨੇ। ਪਰ ਇਸ ਦੇ ਬਾਵਜੂਦ ਜਿਹੜੀ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਜਾਂਦੀ ਆ ਉਹ ਇੰਨੀ ਕਮਜ਼ੋਰ ਕੀਤੀ ਜਾਂਦੀ ਹੈ ਕਿ ਧਾਰਾਵਾਂ ਬਿਲਕੁਲ ਸਿੰਪਲ ਲਗਾ ਦਿੱਤੀਆਂ ਜਾਂਦੀਆਂ ਨੇ ਔਰ ਜਿਹੜੇ ਵਿਅਕਤੀ ਇਸ ਮਾਮਲੇ ਦੇ ਵਿੱਚ ਇਨਵੋਲਵ ਸੀ ਉਹਨਾਂ ਦੀ ਜ਼ਮਾਨਤ ਤੱਕ ਵੀ ਹੋ ਗਈ ਹੈ, ਪਰ ਦੂਸਰੇ ਪਾਸੇ ਦੂਸਰੇ ਬੰਦਿਆਂ ਨੂੰ ਹਸਪਤਾਲ ਤੋਂ ਛੁੱਟੀ ਵੀ ਨਹੀਂ ਮਿਲੀ ਹੈ। ਇੱਕ ਜਿਹੜੀ ਅਗਲੀ ਘਟਨਾ ਹੈਗੀ ਉਹ ਹੈਗੀ ਆ ਲੁਧਿਆਣਾ ਏਰੀਆ ਦੀ। ਲੁਧਿਆਣਾ ਏਰੀਆ ਦੇ ਜਿਹੜਾ ਕੈਂਪ ਆਫਿਸ ਬਣਿਆ ਹੋਇਆ ਹੈਗਾ ਉੱਥੇ ਉਹਨਾਂ ਨੇ ਬਕਾਇਦਾ ਤੌਰ ਤੇ ਨਾਮ ਲਿਖਿਆ ਕਿ ਲੱਖਾ ਸਿਧਾਣਾ, ਉਹਨਾਂ ਦੇ ਨਾਲ ਦੋ ਹੋਰ ਵਿਅਕਤੀ ਔਰ ਹੋਰ ਬਹੁਤ ਸਾਰੇ ਜਿਹੜਾ ਇੱਕ ਇਕੱਠ ਹੈਗਾ ਉਹ N H A I ਦੇ ਆਫਿਸ ਦੇ ਅੰਦਰ ਆਉਂਦਾ ਔਰ ਅਧਿਕਾਰੀਆਂ ਨੂੰ ਧਮਕੀ ਦਿੰਦਾ ਕਿ ਜੇਕਰ ਤੁਸੀਂ ਇੱਥੇ ਕੰਮ ਬੰਦ ਨਾ ਕੀਤਾ ਤਾਂ ਤੁਹਾਡੇ ਕੈਂਪ ਆਫਿਸ ਨੂੰ ਵੀ ਅੱਗ ਲਗਾਈ ਜਾਏਗੀ ਔਰ ਤੁਹਾਨੂੰ ਇਸੇ ਕੈਂਪ ਆਫਿਸ ਦੇ ਅੰਦਰ ਜਿੰਦਾ ਜਲਾ ਦਿੱਤਾ ਜਾਏਗਾ। ਤਾਂ ਅਧਿਕਾਰੀਆਂ ਦੇ ਲਈ ਇਸ ਜਗ੍ਹਾ ਦੇ ਉੱਪਰ ਕੰਮ ਕਰਨਾ ਮੁਸ਼ਕਿਲ ਹੋਏਗਾ। ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਠੀਕ ਨਹੀਂ, ਔਰ ਜੇਕਰ ਇਹੀ ਹਾਲਾਤ ਚੱਲਦੇ ਰਹੇ ਤਾਂ ਕੋਈ ਵੀ ਅਧਿਕਾਰੀ ਜਾਂ ਕੋਈ ਵੀ ਠੇਕੇਦਾਰ ਹੈ ਜਿਹੜਾ ਇਸ ਜਗ੍ਹਾ ਦੇ ਉੱਪਰ ਕੰਮ ਨਹੀਂ ਕਰ ਸਕੇਗਾ। ਇਸੇ ਚੀਜ਼ ਨੂੰ ਲੈ ਕੇ ਜਿਹੜੀ ਇੱਕ ਚਿੱਠੀਆਂ ਸੀਗੀਆਂ, ਉਹ ਪਹਿਲਾਂ ਐਸਐਸਪੀ ਲੁਧਿਆਣਾ ਏਰੀਏ ਨੂੰ ਹੋਵੇ, ਐਸਐਸਪੀ ਜਲੰਧਰ ਏਰੀਏ ਨੂੰ ਹੋਵੇ, deputy commissioner Jalandhar, deputy commissioner Ludhiana, ਉਹਨਾਂ ਨੂੰ ਜਿਹੜੀਆਂ ਚਿੱਠੀਆਂ ਸੀ ਉਹ ਕੰਟਰੈਕਟਰ ਜਿਹੜੇ ਉੱਥੇ ਠੇਕੇਦਾਰ ਕੰਮ ਕਰ ਰਹੇ ਆ, ਜਿਹੜੇ ਲੋਕਲ ਲੈਵਲ ਦੀ NHAI ਦੇ ਅਧਿਕਾਰੀ ਆ, ਉਹਨਾਂ ਦੇ ਵੱਲੋਂ ਚਿੱਠੀਆਂ ਲਿਖੀਆਂ ਗਈਆਂ। ਇਸ ਤੋਂ ਬਾਅਦ ਜਿਹੜੀ ਚਿੱਠੀ ਸੀ ਉਹ ਰੀਜਨਲ ਆਫਿਸ ਦੇ ਵੱਲੋਂ ਉਹਨਾਂ ਅਧਿਕਾਰੀਆਂ ਨੂੰ ਲਿਖੀਆਂ ਗਈਆਂ, ਪਰ ਕਿਸੇ ਵੀ ਤਰੀਕੇ ਦੀ ਐਫ ਆਈ ਆਰ ਦੇ ਵਿੱਚ ਸਖਤ ਧਾਰਾਵਾਂ ਔਰ ਦੂਸਰੇ ਮਾਮਲੇ ਦੇ ਵਿੱਚ ਕਿਸੇ ਵੀ ਤਰੀਕੇ ਦੀ ਜਿਹੜੀ ਐਫ ਆਈ ਆਰ ਹੈ ਉਹ ਦਰਜ ਨਹੀਂ ਕੀਤੀ ਜਾਂਦੀ ਹੈਗੀ। ਤਾਂ ਇਸੇ ਚੀਜ਼ ਨੂੰ ਲੈ ਕੇ ਫਿਰ ਚੀਫ ਸੈਕਟਰੀ ਪੰਜਾਬ ਤੱਕ ਅਪਰੋਚ ਕੀਤੀ ਜਾਂਦੀ ਹੈਗੀ ਔਰ ਚੀਫ ਸੈਕਟਰੀ ਪੰਜਾਬ ਦੇ ਵੱਲੋਂ ਜਿਹੜਾ ਰੀਜਨਲ ਆਫੀਸਰ ਦੇ ਵੱਲੋਂ ਚਿੱਠੀ ਲਿਖੀ ਗਈ ਸੀ NHAI ਦੇ, ਉਸ ਦਾ ਹਵਾਲਾ ਦਿੰਦੇ ਹੋਏ ਜਿਹੜੀ ਹੁਣ ਇੱਕ ਸ਼ਿਕਾਇਤ ਹੈਗੀ ਉਹ ਭੇਜੀ ਗਈ ਹੈ ਡੀਜੀਪੀ ਪੰਜਾਬ ਨੂੰ, ਔਰ ਤੁਰੰਤ ਪ੍ਰਭਾਵ ਦੇ ਨਾਲ ਐਫ ਆਈ ਆਰ ਦਰਜ ਕਰਨਾ ਔਰ ਜਿਹੜੀ ਪੁਰਾਣੀ ਐਫ ਆਈ ਆਰ ਆ ਉਸ ਦੇ ਵਿੱਚ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਉਸ ਨੂੰ ਰਿਵਿਊ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਔਰ ਨਾਲ ਦੀ ਨਾਲ ਕਿਹਾ ਗਿਆ ਕਿ ਜਿਹੜੀ ਸੁਰੱਖਿਆ ਹੈਗੀ ਉਹ ਯਕੀਨੀ ਬਣਾਈ ਜਾ ਸਕੇ ਤਾਂ ਕਿ ਜਿਹੜਾ ਇਹ ਕੰਮ ਹੈਗਾ ਉਹ ਸਮੂਥਲੀ ਚੱਲ ਸਕੇ। ਔਰ ਅਗਲੀ ਗੱਲ, ਇਸੇ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਯਾਨੀ ਕਿ ਅਠਾਈ ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਦਿੱਲੀ ਕਟੜਾ ਜੰਮੂ ਹਾਈਵੇ ਦਾ ਜਿਹੜਾ ਰਿਵਿਊ ਹੈਗਾ ਉਹ ਕਰ ਰਿਹਾ, ਔਰ NHAI ਦੇ ਅਧਿਕਾਰੀਆਂ ਨੇ ਇਸ ਚੀਜ਼ ਦੀ ਤਿਆਰੀ ਕਰ ਲਈ ਹੈ ਕਿ ਜੇਕਰ ਮਾਮਲਾ ਹੱਲ ਨਾ ਹੋਇਆ ਤਾਂ ਇਹ ਜਿਹੜਾ ਮੁੱਦਾ ਹੈਗਾ ਉਹ ਸਿੱਧੇ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਚੁੱਕਿਆ ਜਾਏਗਾ ਕਿ ਪੰਜਾਬ ਦੇ ਵਿੱਚ ਹਾਲਾਤ ਇਸ ਤਰੀਕੇ ਦੇ ਨੇ ਔਰ NHAI ਦੇ ਅਧਿਕਾਰੀ ਆਪਣੀ ਜਾਨ ਜੋਖਮ ਦੇ ਵਿੱਚ ਡਾਲ ਕੇ ਕੰਮ ਨਹੀਂ ਕਰ ਸਕਦੇ। ਇਸ ਵਜ੍ਹਾ ਦੇ ਕਰਕੇ ਇਹਨਾਂ ਪ੍ਰੋਜੈਕਟਾਂ ਨੂੰ ਜਾਂ ਤਾਂ ਬੰਦ ਕਰ ਦਿੱਤਾ ਜਾਵੇ ਜਾਂ ਕੰਟਰੈਕਟਰ ਜਿਹੜੇ ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਨੂੰ ਲੈ ਕੇ ਹੱਥ ਖੜੇ ਕਰਨ ਦੀ ਤਿਆਰੀ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ, ਕਿਉਂਕਿ ਸੁਰੱਖਿਆ ਜਿਹੜੀ ਉਹ ਪੁਲਿਸ ਦੇ ਵੱਲੋਂ ਨਹੀਂ ਦਿੱਤੀ ਜਾ ਰਹੀ ਹੈ, ਅਧਿਕਾਰੀਆਂ ਦੀ ਕੁੱਟਮਾਰ ਹੋ ਰਹੀ ਹੈ, ਅਧਿਕਾਰੀਆਂ ਨੂੰ ਅੱਗ ਲਾਉਣ ਦੀ ਧਮਕੀ ਜਿਹੜੀ ਦਿੱਤੀ ਜਾ ਰਹੀ ਹੈ। ਤਾਂ ਇਹ ਮੁੱਦਾ ਹੁਣ ਸਿੱਧੇ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਟੇਕ ਅਪ ਹੋਣ ਵਾਲਾ ਹੈਗਾ ਔਰ ਬੇਸ਼ੱਕ ਇਹ ਹੱਲ ਹੋ ਜਾਣ, ਪਰ ਇਹ ਜਿਹੜੀਆਂ ਸਮੱਸਿਆਵਾਂ ਨੇ ਉਸ ਚੀਜ਼ ਦੀ ਸਮੱਸਿਆ ਦਾ ਲੱਗ ਰਿਹਾ ਕਿ ਜਿਹੜਾ ਇਹ ਟੇਕ ਅਪ ਸਿੱਧੇ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਅਠਾਈ ਅਗਸਤ ਨੂੰ ਕੀਤਾ ਜਾਏਗਾ।
ਠੀਕ,
ਜੀ
ਬਿਲਕੁਲ ਰੋਹਿਤ, ਆਂਤਰਿਕ ਮਸਲਾ ਤਾਂ ਜ਼ਰੂਰ ਹੈ, ਮੁੱਖ ਸਕੱਤਰ ਤੱਕ ਚਿੱਠੀ ਤਾਂ ਜ਼ਰੂਰ ਪਹੁੰਚਾ ਦਿੱਤੀ ਗਈ ਹੈ। ਉਸ ਤੋਂ ਬਾਅਦ ਜੋ ਹੈ ਇੱਕ ਮਿੰਟ ਵੀ ਦੇਰੀ ਨਹੀਂ ਲਗਾਈ ਜਾਣੀ ਚਾਹੀਦੀ ਕਿ ਕਿਸੇ ਤਰ੍ਹਾਂ ਦੀ ਸੁਰੱਖਿਆ ਜੋ ਇਹਨਾਂ ਅਧਿਕਾਰੀਆਂ ਨੂੰ ਮੁਹੱਈਆ ਕਰਵਾਈ ਜਾਏ। ਕੋਈ ਰਿਐਕਸ਼ਨ ਦਫ਼ਤਰ ਤੋਂ?
ਦੇਖੋ, ਫਿਲਹਾਲ ਦੀ ਘੜੀ ਜੇਕਰ ਗਗਨ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇਹ ਖਬਰ ਹੈ ਜਿਹੜੀ ਉਹ Zee Punjab Haryana Himachal ਦੇ ਵੱਲੋਂ ਨਸ਼ਰ ਕੀਤੀ ਜਾ ਰਹੀ ਹੈ। ਹਾਲੇ ਤੱਕ ਇਹ ਖਬਰ ਹੀ ਕਿਸੇ ਦੇ ਕੋਲੇ ਬਾਹਰ ਨਹੀਂ ਸੀਗੀ ਜਿਸ ਦੇ ਕਰਕੇ ਕੋਈ ਰਿਐਕਸ਼ਨ ਆ ਪਾਉਂਦਾ, ਪਰ ਇਹ ਹੁਣ ਕਿਉਂਕਿ ਖਬਰ ਅਸੀਂ ਨਸ਼ਰ ਕੀਤੀ ਹੈ, ਸਭ ਤੋਂ ਪਹਿਲਾਂ ਅਸੀਂ ਖਬਰ ਚਲਾ ਰਹੇ ਹਾਂ, ਤਾਂ ਤੁਸੀਂ ਅੱਜ ਪੂਰਾ ਦਿਨ ਇਸ ਦੇ ਉੱਪਰ ਫਿਰ ਹੁਣ ਸਿਆਸੀ ਰਿਐਕਸ਼ਨ ਵੀ ਦੇਖਣ ਨੂੰ ਮਿਲਣਗੇ, ਪੋਲੀਟੀਕਲ ਰਿਐਕਸ਼ਨ ਦੇ ਨਾਲ ਨਾਲ ਜਿਹੜੇ ਅਧਿਕਾਰੀ ਨੇ ਉਹ ਵੀ ਤੁਹਾਨੂੰ ਐਕਸ਼ਨ ਦੇ ਵਿੱਚ ਨਜ਼ਰ ਆਉਣਗੇ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਚਿੱਠੀਆਂ ਇੱਧਰ ਉੱਧਰ ਜਾਂਦੀਆਂ ਰਹਿੰਦੀਆਂ, ਪਰ ਚਿੱਠੀਆਂ ਨੂੰ ਦਬਾ ਲਿਆ ਜਾਂਦਾ, ਚਿੱਠੀਆਂ ਨੂੰ ਗੋਲ-ਮੋਲ ਕਰ ਦਿੱਤਾ ਜਾਂਦਾ, ਪਰ ਜਦੋਂ ਕੋਈ ਵੀ ਚਿੱਠੀ ਹੈ ਜਿਹੜੀ ਮੀਡੀਆ ਦੀ ਸੁਰਖੀ ਬਣ ਜੇ ਤਾਂ ਉਸ ਤੋਂ ਬਾਅਦ ਫਿਰ ਅਧਿਕਾਰੀ ਵੀ ਰਿਐਕਸ਼ਨ ਕਰਦੇ ਨਜ਼ਰ ਆਉਂਦੇ ਨੇ, ਤੁਹਾਨੂੰ ਡੀਜੀਪੀ ਪੰਜਾਬ ਵੀ ਰਿਐਕਸ਼ਨ ਕਰਦੇ ਨਜ਼ਰ ਆਉਣਗੇ, ਜਿਹੜੇ ਉੱਥੋਂ ਦੇ ਐਸਐਸਪੀ ਆ, ਉੱਥੋਂ ਦੇ ਡਿਪਟੀ ਕਮਿਸ਼ਨਰ ਆ, ਉਹ ਵੀ ਤੁਹਾਨੂੰ ਐਕਸ਼ਨ 'ਚ ਨਜ਼ਰ ਆਉਣਗੇ, ਕਿਉਂਕਿ ਚਿੱਠੀ ਹੈ ਜਿਹੜੀ ਉਹ ਜ਼ੀ ਦੇ ਜ਼ਰੀਏ ਜਨਤਕ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ।
ਬਿਲਕੁਲ
ਤਾਂ ਸਿੱਧੇ ਤੌਰ ਦੇ ਉੱਪਰ ਜਿਹੜੇ ਕੁਝ ਹੀ ਸਮਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਜਦੋਂ ਇਹਨਾਂ ਚੀਜ਼ਾਂ ਦੇ ਉੱਪਰ ਐਕਸ਼ਨ ਹੈ ਜਿਹੜਾ ਉਹ ਵੀ ਹੁੰਦਾ ਹੋਇਆ ਨਜ਼ਰ ਆਏਗਾ।
ਬਿਲਕੁਲ, Zee Punjab Haryana Himachal ਜੋ ਹੈ ਹਾਈਪਰੋ ਲੋਕਲ ਚੈਨਲ ਹੁਣ ਬਣ ਚੁੱਕਿਆ ਹੈ, ਕਿਉਂਕਿ ਉੱਥੇ ਤੱਕ ਜਾ ਪਹੁੰਚਦੇ ਨੇ ਸਾਡੇ ਸਹਿਯੋਗੀ, ਜਿੱਥੇ ਕੋਈ ਹੋਰ ਪੱਤਰਕਾਰ ਨੂੰ ਪਹੁੰਚਣ ਦੇ ਵਿੱਚ ਦੇਰੀ ਲੱਗਦੀ ਹੈ। ਸਭ ਤੋਂ ਪਹਿਲਾਂ ਸਾਡੇ ਸਹਿਯੋਗੀ ਉੱਥੇ ਪਹੁੰਚ ਜਾਂਦੇ ਨੇ, ਸਾਡੇ ਪੱਤਰਕਾਰ ਗਰਾਊਂਡ ਜ਼ੀਰੋ ਤੇ ਉੱਥੇ ਪਹੁੰਚ ਜਾਂਦੇ ਨੇ। ਫਿਲਹਾਲ ਇੱਕ ਵੱਡਾ ਜੋ ਖਬਰ, ਵੱਡੀ ਖਬਰ ਆ ਰਹੀ ਹੈ, breaking news ਆ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਰੋਹਿਤ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। N H A I ਅਧਿਕਾਰੀ ਜੋ ਕਿ ਆਪਣੀ ਜਾਨ ਨੂੰ ਖਤਰਾ ਦੱਸ ਰਹੇ ਨੇ, ਇੱਕ ਚਿੱਠੀ ਜੋ ਹੈ ਮੁੱਖ ਸਕੱਤਰ ਨੇ ਵੀ ਲਿਖੀ ਹੈ ਡੀਜੀਪੀ ਪੰਜਾਬ ਨੂੰ, ਮੁੱਖ ਸਕੱਤਰ ਤੱਕ ਪੂਰੀ ਜਾਣਕਾਰੀ ਪਹੁੰਚਾ ਦਿੱਤੀ ਗਈ ਹੈ ਤੇ ਪੀਐਮ ਨਰਿੰਦਰ ਮੋਦੀ ਤੱਕ ਇਹ ਮਸਲਾ ਪਹੁੰਚਦਾ ਕਰ ਦਿੱਤਾ ਜਾਏਗਾ। ਇਸ ਬਾਰੇ ਵੀ ਕਿਹਾ ਜਾ ਰਿਹਾ, ਆਪਣੀ ਸੁਰੱਖਿਆ ਨੂੰ ਲੈ ਕੇ ਜੋ ਖਤਰਾ ਜ਼ਾਹਿਰ ਕੀਤਾ ਜਾ ਰਿਹਾ ਹੈ। N H A I ਦੇ ਅਧਿਕਾਰੀਆਂ ਦੇ ਵੱਲੋਂ ਰੀਜਨਲ ਆਫਿਸ ਨੇ ਪੰਜਾਬ ਦੇ ਮੁੱਖ ਸਕੱਤਰ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਸ਼ਿਕਾਇਤ ਤੋਂ ਬਾਅਦ ਮੁੱਖ ਸਕੱਤਰ ਨੇ ਡੀਜੀਪੀ ਪੰਜਾਬ ਨੂੰ ਜ਼ਰੂਰੀ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਨੈਸ਼ਨਲ ਹਾਈਵੇ ਬਣਾਉਣ ਵਾਲੇ ਠੇਕੇਦਾਰਾਂ ਨੂੰ ਜਾਨ ਤੋਂ ਮਾਰਨ ਦਾ ਮਾਰਨ ਦੀ ਧਮਕੀ ਮਿਲ ਰਹੀ ਹੈ।